ਜਗਪ੍ਰੀਤ ਬਾਵਾ ਇਮੀਗ੍ਰੇਸ਼ਨ ਕੰਸਲਟੈਂਟ ਨੇ, ਮਿਸੀਸਾਗਾ ਦੇ ਵਿੱਚ ਇਹਨਾਂ ਦਾ ਦਫ਼ਤਰ ਆ, ਇਹਨਾਂ ਦਾ ਆਫਿਸ ਹੈ ਕੈਨਫੈਡ ਵੀਜ਼ਾ ਇਮੀਗ੍ਰੇਸ਼ਨ ਐਂਡ ਇਮੀਗ੍ਰੇਸ਼ਨ ਸਰਵਿਸਿਜ਼। ਉਹਨਾਂ ਨੂੰ ਕਾਫੀ ਜਾਣਕਾਰੀ ਆ ਜਿਹੜੇ ਇਮੀਗ੍ਰੈਂਟਸ ਇੱਥੇ ਆਉਂਦੇ ਨੇ, ਸਟੂਡੈਂਟਸ ਇੱਥੇ ਆਉਂਦੇ ਨੇ। ਸੋ ਜਗਪ੍ਰੀਤ ਬਾਵਾ ਜੀ ਤੋਂ ਪਤਾ ਕਰਦੇ ਹਾਂ ਕਿ ਇਹ ਜਿਹੜਾ ਅਸਾਈਲਮ ਦਾ ਟ੍ਰੈਂਡ ਆ, ਇਹ ਕਦੋਂ ਤੋਂ ਸ਼ੁਰੂ ਹੋਇਆ ਔਰ ਇਹਦੇ ਚ ਕੌਣ-ਕੌਣ ਸ਼ਾਮਲ ਨੇ। ਜਗਪ੍ਰੀਤ ਬਾਵਾ ਜੀ, ਜ਼ਰਾ ਦੱਸੋਗੇ ਇਸ ਅਸਾਈਲਮ ਦੇ ਟ੍ਰੈਂਡ ਬਾਰੇ ਜਿਹੜਾ ਕੈਨੇਡਾ ਦੇ ਵਿੱਚ ਇਸ ਵੇਲੇ ਨੋਟਿਸ ਹੋ ਰਿਹਾ?
ਜੀ ਸੰਧੂ ਸਾਹਿਬ, ਐਕਚੁਅਲੀ ਇਹ ਟ੍ਰੈਂਡ ਸ਼ੁਰੂ ਹੋਇਆ ਜਦੋਂ ਬੱਚਿਆਂ ਨੂੰ ਇਹ ਪਤਾ ਲੱਗਿਆ ਵੀ ਹੁਣ ਉਹਨਾਂ ਦੀ ਪੀਆਰ ਨਹੀਂ ਹੋਣ ਵਾਲੀ।
ਹੂੰ ਹੂੰ
ਲਾਈਕ ਕਿ ਵੀ ਇੱਕ ਪਤਾ ਲੱਗ ਜਾਂਦਾ ਵੀ ਜਦੋਂ ਐਕਸਪ੍ਰੈਸ ਐਂਟਰੀ ਦੇ ਵਿੱਚ ਟਾਰਗੇਟਡ ਡਰਾਜ਼ ਆਣੇ ਸ਼ੁਰੂ ਹੋ ਗਏ, ਜਿਹਦੇ ਨਾਲ ਜਨਰਲ ਕੈਟਾਗਰੀ ਦਾ ਸਕੋਰ ਜਿਹੜਾ ਸੀ ਉਹ 500 ਤੋਂ ਪਾਰ ਚਲਾ ਗਿਆ, ਤੇ ਜਿਹੜੇ ਪਲੱਸ 2 ਤੋਂ ਆਏ ਹੋਏ ਐ ਉਹ ਤਾਂ ਮਸਾਂ ਕਿਤੇ ਬਹੁਤ ਜ਼ੋਰ ਲਾ ਲੈਣ ਤੇ 425, 400 ਤੇ ਪਹੁੰਚਦੇ ਐ।
ਠੀਕ ਹੈ ਜੀ।
ਤੇ ਫਿਰ ਟਾਰਗੇਟਡ ਦੇ ਵਿੱਚ ਇਹ ਵੀ ਇਸ਼ੂ ਆ ਸਾਹਿਬ ਕਿ ਜਿਹੜੇ OINP ਦੇ ਓਨਟਾਰੀਓ ਦੇ ਪ੍ਰੋਗਰਾਮ ਜਾਂ ਪ੍ਰੋਵਿੰਸ਼ੀਅਲ ਪ੍ਰੋਗਰਾਮ ਸੀਗੇ, ਉਹਨਾਂ ਨੇ ਵੀ ਟਾਰਗੇਟਡ ਬੱਚੇ ਸਟਰੀਮ ਦੇ ਵਿੱਚ ਬੱਚੇ ਚੱਕਣੇ ਸ਼ੁਰੂ ਕਰਤੇ ਕਿ ਵੀ ਜੇ ਕੋਈ ਹੈਲਥ 'ਚ ਹੈਗਾ, ਕੰਸਟਰਕਸ਼ਨ 'ਚ ਹੈਗਾ, IT 'ਚ ਹੈਗਾ, ਤੇ ਉਹਨੂੰ ਪ੍ਰੈਫਰੈਂਸ ਮਿਲ ਗਈ। ਤੇ ਇੱਥੇ ਆਪਣੇ ਕੀ ਹੁੰਦੇ ਨੇ, 60% ਬਿਜ਼ਨਸ, ਮਾਰਕੀਟਿੰਗ, ਉਹਦੇ ਵਿੱਚ ਆਉਂਦੇ ਆ ਬੱਚੇ।
ਹੂੰ ਹੂੰ
ਉਹਨਾਂ ਕਾਰਨਾਂ ਕਰਕੇ ਇਹਨਾਂ ਨੂੰ ਇਹ ਪਤਾ ਲੱਗ ਗਿਆ ਵੀ ਸਾਡਾ ਹੁਣ ਕੁਝ ਨਹੀਂ ਹੋ ਸਕਦਾ।
ਹੂੰ ਹੂੰ ਹੂੰ
ਤੇ ਉਹ ਪਲੱਸ ਇਹਨਾਂ ਦੇ ਵਰਕ ਪਰਮਿਟ ਦੋ ਦੋ ਤਿੰਨ ਤਿੰਨ ਵਾਰੀ ਐਕਸਟੈਂਡ ਹੋਏ ਆ ਜੀ, ਜਿਹੜੇ ਇਹ ਬੱਚੇ ਜਿਹੜੇ ਪੁਰਾਣੇ ਬੈਠੇ ਹੋਏ ਆ, ਕਈਆਂ ਦਾ ਇੱਕ ਵਾਰੀ, ਕਈਆਂ ਦਾ ਦੋ ਵਾਰੀ।
ਹੂੰ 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 ਹੂੰ
ਹੁਣ ਐਕਸਟੈਂਸ਼ਨ ਅਗਲੀ ਭਾਲ ਰਹੇ ਆ, ਜਿਹੜੀ ਕਿ ਸਰਕਾਰ ਐਡਮੈਂਟ ਹੈ ਕਿ ਅਸੀਂ ਦੇਣੀ ਨਹੀਂ।
ਹੂੰ ਹੂੰ ਹੂੰ
ਤੇ ਜਦੋਂ ਉਸ ਤੋਂ ਇਹਨਾਂ ਦਾ ਤਾਂ ਚਲੋ ਇਸ਼ੂ ਸੀਗਾ ਕਿ ਹੁਣ ਸਾਡਾ ਕੋਈ ਫਿਊਚਰ ਨਜ਼ਰ ਨਹੀਂ ਆ ਰਿਹਾ, ਤੇ ਇਹ ਜਾ ਰਹੇ ਸੀ ਰਿਫਿਊਜੀ ਵਾਲੇ ਪਾਸੇ।
ਠੀਕ ਹੈ।
ਉਸ ਤੋਂ ਬਾਅਦ ਕੀ ਹੋਇਆ ਕਿ ਜਿਹੜਾ ਸਟੂਡੈਂਟ ਹੁਣ ਲੈਂਡ ਕੀਤਾ ਰੀਸੈਂਟਲੀ ਸੈਪਟੈਂਬਰ ਦੇ ਵਿੱਚ, ਹੁਣ ਜਦੋਂ ਉਹ ਇਹ ਦੇਖ ਪਲੱਸ 2 ਵਾਲੇ 5 ਸਾਲ ਤੋਂ ਬੈਠੇ ਇੱਥੇ, 4 ਸਾਲ ਤੋਂ ਬੈਠੇ ਇੱਥੇ, ਇਹਨਾਂ ਦਾ ਕੁਝ ਨਹੀਂ ਬਣਿਆ ਤੇ ਮੇਰਾ ਕੀ ਬਣਨਾ?
ਹੂੰ ਹੂੰ
ਤੇ ਉਹ ਫਿਰ ਪ੍ਰੀ ਪਲਾਨ ਕਰ ਰਿਹਾ ਕਿ ਵੀ ਮੈਂ ਹੁਣੇ ਹੀ ਕਿਉਂ ਨਾ ਅਪਲਾਈ ਕਰ ਦਿਆਂ, ਮੈਂ ਕਿਉਂ ਵੇਟ ਕਰਾਂ ਪਹਿਲੇ 4 ਸਾਲ ਧੱਕੇ ਖਾਣ ਤੋਂ ਬਾਅਦ ਫਿਰ ਰਿਫਿਊਜੀ ਅਪਲਾਈ ਕਰਾਂ। ਹੁਣ ਇਹ ਚੀਜ਼ਾਂ ਜਿਹੜੀਆਂ ਨੇ ਇਹ ਹਾਵੀ ਹੋ ਰਹੀਆਂ ਬੱਚਿਆਂ ਦੇ ਦਿਮਾਗ 'ਚ।
ਠੀਕ ਹੈ। ਸੋ ਇਹ ਸਿਰਫ ਸਟੂਡੈਂਟਸ ਹੀ ਅਪਲਾਈ ਕਰ ਰਹੇ ਆ, ਤੁਹਾਨੂੰ ਲੱਗਦਾ ਵਾ ਕਿ ਕੋਈ ਹੋਰ ਲੋਕ ਵੀ ਨੇ ਜਿਨ੍ਹਾਂ ਦਾ ਵਰਕ ਵੀਜ਼ਾ ਐਕਸਟੈਂਡ ਨਹੀਂ ਹੋ ਰਿਹਾ?
ਉਹ ਵਿਜ਼ਟਰ ਸੀਗੇ ਜੀ ਜ਼ਿਆਦਾ, ਜਿਹੜੇ ਇਹਨਾਂ ਨੇ ਪਿੱਛੇ ਅਨਫੋਰਚੂਨੇਟਲੀ ਇਹਨਾਂ ਨੇ ਇਸ ਤਰ੍ਹਾਂ ਵਿਜ਼ਟਰ ਵੰਡੇ ਹੈ, ਜਾਂ ਤੁਸੀਂ ਸਮਝੋ ਕਿ ਵੀ ਇਹਨਾਂ ਦੇ ਜਿਹੜੇ ਉਹ ਚਿਨਿਕ ਇੱਕ ਇਹਨਾਂ ਦਾ AI programme ਹੈ ਜਿਹੜਾ ਕਿ ਫਾਈਲ ਕਲੀਅਰ ਕਰਦਾ ਜੀ, ਇਹਨਾਂ ਨੇ ਯੂਜ਼ ਕੀਤਾ ਉਹਨੂੰ, ਜਿਹੜਾ ਕਿ ਮਤਲਬ ਕਿ ਇੰਟੈਲੀਜੈਂਸ ਦੇ ਬੇਸ ਦੇ ਉੱਪਰ ਉਹ ਆਟੋ ਅਸੈਸਮੈਂਟ ਕਰਦਾ ਜੀ। ਹੁਣ ਉਹਦੇ 'ਚ ਕੀ ਹੈ ਕਿ ਕਈ ਵਾਰ ਉਹਦੇ ਉਹ ਸਮਝ ਲੱਗ ਗਏ ਕਿ ਇਹਨੂੰ ਕਿੱਦਾਂ ਬਰੀਚ ਕਰਨਾ, ਰਾਈਟ? ਤੇ ਉਹਨਾਂ ਨੇ ਜਿਹੜੇ ਬੰਦੇ ਬਿਲਕੁਲ ਵੀ ਕੁਆਲੀਫਾਈ ਨਹੀਂ ਸੀ ਕਰਦੇ, ਤੁਸੀਂ ਬਲੀਵ ਕਰੋ, ਅਸੀਂ ਬੈਠੇ ਹਾਂ ਉੱਥੇ, ਸਾਡੇ ਕੋਲ ਬੰਦੇ ਆਉਂਦੇ ਆ, ਪੰਜਾਬ 'ਚ 20 ਲੱਖ ਦੇ ਕੇ ਆਇਆ ਜੀ ਮੈਂ, ਹਰਿਆਣਾ 'ਚ 25 ਲੱਖ ਦੇ ਕੇ ਆਇਆ, ਸਾਊਥ ਵਾਲੇ ਆਉਂਦੇ ਆ ਜੀ 7 ਲੱਖ ਦੇ ਕੇ ਆਇਆ। ਮਤਲਬ ਡਿਪੈਂਡਿੰਗ ਅਪਨ ਦਾ ਲੋਕੇਸ਼ਨ ਕਿੱਦਾਂ ਪੈਸੇ ਦੇ ਕੇ ਤੇ ਉਹਨਾਂ ਦੇ ਵਿਜ਼ਟਰ ਵੀਜ਼ੇ ਲਾਏ ਗਏ ਤੇ ਉਹ ਸਕਿਪ ਹੋ ਗਏ, ਮਤਲਬ ਮੈਨੂਅਲ ਉਹਦੀ ਇਨਵੈਸਟੀਗੇਸ਼ਨ ਜਾਂ ਆਬਜ਼ਰਵੇਸ਼ਨ ਦੇ ਵਿੱਚ।
ਜੀ ਜੀ
ਤੇ ਉਹਦੇ 'ਚ ਕੀ ਹੋਇਆ ਕਿ ਜਦੋਂ ਇਹ ਇੱਥੇ ਆ ਗਏ, ਹੁਣ ਉਹਨਾਂ ਨੂੰ ਇਹ ਲਾਰਾ ਦਿੱਤਾ ਗਿਆ ਸੀ ਕਿ ਜੀ ਤੁਸੀਂ ਜਾਂਦੇ ਹੀ ਬਸ ਤੁਹਾਨੂੰ ਵਰਕ ਪਰਮਿਟ ਮਿਲ ਜਾਣਾ, ਤੁਸੀਂ ਰਿਫਿਊਜੀ ਲਾ ਜਾਓਗੇ, ਸਾਲ 'ਚ ਤੁਹਾਡਾ ਰਿਫਿਊਜੀ ਪਾਸ ਹੋ ਜਾਏਗਾ। ਮਤਲਬ ਇਦਾਂ ਦਾ ਦਿੱਤਾ ਗਿਆ ਕਿ ਜਾਂਦੇ ਹੀ ਉੱਥੇ ਤੁਹਾਡੀ ਸੈਟਲਮੈਂਟ ਹੋ ਜਾਏਗੀ, ਜਿਹੜੀ ਕਿ ਨਹੀਂ ਆਪਸ਼ਨ ਸੀਗੀ। ਹੁਣ ਉਹ ਆ ਤਾਂ ਗਏ, ਹੁਣ ਉਹਨਾਂ ਕੋਲ ਕੋਈ ਆਪਸ਼ਨ ਨਹੀਂ, ਜਾਂ ਤਾਂ ਵਾਪਸ ਜਾਣ, ਉਹਨਾਂ ਦੇ ਪੈਸੇ ਖਤਮ, ਜਾਂ ਫਿਰ ਉਹ ਰਿਫਿਊਜੀ ਅਪਲਾਈ ਕਰਨ। ਹੁਣ ਇੱਕ ਉਹ ਕੈਟਾਗਰੀ ਹੈ ਤੇ ਇੱਕ ਇਹ ਕੈਟਾਗਰੀ ਹੈ ਜਿਹੜੀ ਕਿ ਇਸ ਪਾਸੇ ਜਾ ਰਹੀ।
ਤੁਹਾਨੂੰ ਲੱਗਦਾ ਵਾ ਬਾਵਾ ਜੀ ਕਿ ਇਹ ਕੈਨੇਡਾ ਦੀਆਂ ਸ਼ਾਇਦ ਗਲਤ ਪਾਲਿਸੀ ਸੀ ਜਿਹਦੇ ਕਰਕੇ ਇਹ ਹੋਇਆ? ਇਹਨਾਂ ਦੀ ਫੋਰਸਾਈਟ ਹੀ ਹੈ ਨਹੀਂ ਸੀ ਵੀ ਆਹ ਕੁਝ ਹੋ ਸਕਦਾ ਵਾ?
ਐਕਚੁਅਲੀ ਥੋੜਾ ਹੈ ਜੀ ਇੱਥੇ ਐਡਮਿਨਿਸਟ੍ਰੇਸ਼ਨ ਦਾ, ਜਿਹੜੀ ਇਹ ਗਵਰਨਮੈਂਟ ਚੱਲ ਰਹੀ ਹੈ, ਇਹ ਜਦੋਂ ਵੀ ਕੋਈ ਕੰਮ ਕਰਦੀ ਹੈ ਤੇ ਮਤਲਬ ਪੈਨਿਕ ਬਟਨ ਦਬਾਉਂਦੀ ਹੈ, ਐਨਾਲਾਈਜ਼ ਨਹੀਂ ਕਰਦੀ ਪ੍ਰੋਬਲਮ ਨੂੰ, ਉਹਦੇ ਤੇ ਡਿਸਕਸ਼ਨਸ ਵੀ ਨਹੀਂ ਹੁੰਦੀਆਂ। ਔਰ ਅਨਫੋਰਚੂਨੇਟਲੀ ਜਿਹੜਾ ਮੀਡੀਆ ਹੈ, ਉਹ ਵੀ ਜਿਹੜਾ ਇੱਥੋਂ ਦਾ ਮੇਨ ਸਟ੍ਰੀਮ ਮੀਡੀਆ ਹੈ, ਉਹ ਵੀ ਕੁਐਸਚਨ ਰੇਜ਼ ਨਹੀਂ ਕਰਦਾ। ਜੇ ਕਰਦਾ ਵੀ ਹੈ ਤੇ ਉਹਨੂੰ ਸਨਬ ਕਰਤਾ ਜਾਂਦਾ ਜਾਂ ਕੁਝ ਵੀ ਕਹਿ ਲਓ। ਮੇਰੇ ਹਿਸਾਬ ਨਾਲ ਇਹਨਾਂ ਦਾ ਜਿਹੜਾ ਫੰਡਿੰਗ ਸਿਸਟਮ ਹੈ ਨਾ ਜੀ, ਪੋਲੀਟੀਕਲ ਜਿਹੜਾ ਗਵਰਨਮੈਂਟ ਵੱਲੋਂ ਹੀ ਸਿੱਧੀ ਮੀਡੀਆ ਨੂੰ ਫੰਡਿੰਗ ਹੁੰਦੀ ਹੈ, ਉਹ ਇੱਕ ਬੜਾ ਵੱਡਾ ਕਾਰਨ ਹੈ ਜਿਹਦੇ 'ਚ ਮੀਡੀਆ ਕੁਝ ਨਹੀਂ ਕਰ ਸਕਦਾ। ਉਹਨੂੰ ਪਤਾ ਹੈ ਕਿ ਜੇ ਮੈਂ ਕੋਈ ਪ੍ਰੋਗਰਾਮ ਬਣਾਉਣਾ, ਮੈਨੂੰ ਇਹ ਪ੍ਰੋਗਰਾਮ ਬਣਾਉਣ ਦੇ ਸਰਕਾਰ 2 ਲੱਖ ਡਾਲਰ ਦਿੰਦੀ ਹੈ ਤੇ ਜੇ ਮੈਂ ਸਰਕਾਰ ਨਾਲ ਬਣਾ ਕੇ ਰੱਖਾਂਗਾ ਤੇ ਮੈਨੂੰ 2 ਲੱਖ ਡਾਲਰ ਮਿਲਣੇ, ਰਾਈਟ?
ਓਕੇ।
ਠੀਕ ਹੈ ਨਾ? ਤੇ ਉਸ ਚੱਕਰ ਦੇ ਵਿੱਚ ਮੈਂ ਦੇਖਿਆ ਕਿ ਮੀਡੀਆ ਵੀ ਉਸ ਲੈਵਲ ਦੀ ਇਹਨਾਂ ਨੂੰ ਡਿਬੇਟ 'ਚ ਨਹੀਂ ਲੈ ਕੇ ਆਉਂਦਾ ਜੀ ਕਦੀ ਵੀ। ਤੇ ਇਹ ਕੀ ਕਰਦੇ ਆ ਜਦੋਂ
ਸਕਰੂਟਨੀ ਨਹੀਂ ਕਰਦਾ ਇਹਨਾਂ ਦੀਆਂ ਪਾਲਿਸੀਜ਼ ਦੀ, ਇਹਨਾਂ ਦੀਆਂ ਪਾਲਿਸੀਜ਼ ਦੀ ਸਕਰੂਟਨੀ ਨਹੀਂ ਕਰਦਾ ਸਹੀ ਤਰੀਕੇ ਨਾਲ।
ਨਹੀਂ ਕਰਦਾ ਜੀ, ਨਹੀਂ ਕਰਦਾ। ਉਹਦਾ ਰੀਜ਼ਨ ਫਿਰ ਕੀ ਹੁੰਦਾ ਕਿ ਜਦੋਂ ਐਕਸਟ੍ਰੀਮ ਤੇ ਆ ਜਾਂਦੇ ਨੇ, ਫਿਰ ਪੈਨਿਕ ਬਟਨ ਦਬਾਉਣ ਲੱਗ ਜਾਂਦੇ ਨੇ ਜੀ ਇਹ। ਤੇ ਉਹ
ਜਿਹੜੇ ਲੋਕੀ ਇੱਥੇ ਅਸਾਈਲਮ ਲੈ ਰਹੇ ਆ, ਇਹਦੇ ਚ ਆਪਣੇ ਇੰਡੀਅਨ ਔਰ ਪੰਜਾਬੀ ਮੁੰਡੇ ਕਿੰਨੇ ਕੁ ਹੋਣਗੇ? ਸਟੂਡੈਂਟਸ ਦੀ ਗੱਲ ਕਰਦਾ ਮੈਂ।
ਹਾਂ, ਇਹਨਾਂ ਦੀ ਨਾ ਜੀ, ਦੇਖੋ, ਪੰਜਾਬੀ ਅੱਜ ਤੋਂ ਤਾਂ ਲੈ ਨਹੀਂ ਰਿਹਾ ਜੀ ਅਸਾਈਲਮ, ਹੈ ਨਾ?
ਹੂੰ
ਲੌਂਗ ਹਿਸਟਰੀ ਹੈ ਪੰਜਾਬੀਆਂ ਦੀ ਅਸਾਈਲਮ ਲੈਣ ਦੀ, ਕਿ ਵੀ ਜੀ ਅਸੀਂ ਖਾਲਿਸਤਾਨੀ ਮੂਵਮੈਂਟ ਦਾ ਨਾਮ ਲੈ ਕੇ, ਭਾਵੇਂ ਉਹ ਚੱਲਦੀ ਸੀ ਉਦੋਂ ਤਾਂ ਚਲੋ ਠੀਕ ਹੈ, ਜਦੋਂ ਬੰਦ ਵੀ ਹੋ ਗਈ ਉਦੋਂ ਵੀ ਮਾਨ ਗਰੁੱਪ ਦੀਆਂ ਜੀ ਲੈਟਰਾਂ ਲੈ ਕੇ ਤੇ ਅਸਾਈਲਮ ਚੱਲੀ ਜਾਂਦਾ, ਠੀਕ ਹੈ।
ਹੂੰ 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 ਪਰ ਜ਼ਿਆਦਾ ਅਮਰੀਕਾ ਸੀ ਉਹ, ਜ਼ਿਆਦਾ ਟ੍ਰੈਂਡ ਅਮਰੀਕਾ 'ਚ ਸੀ ਉਹ।
ਇਹ ਚੱਲ ਤਾਂ ਰਿਹਾ।
ਆਪਣੇ ਇੱਥੇ ਹੈਗਾ ਜੀ, ਸੇਮ ਟ੍ਰੈਂਡ ਚੱਲ ਰਿਹਾ ਜੀ, ਸੇਮ।
ਓਕੇ ਓਕੇ
ਉਹ ਤਾਂ ਜਿਹੜਾ ਜਿੱਥੇ ਪਹੁੰਚ ਗਿਆ ਉਹ ਉੱਥੇ ਦੀ ਗੱਲ ਹੈ ਜੀ। ਇੱਥੇ 20 ਲੱਖ ਲੱਗਦਾ ਜੀ, ਅਮਰੀਕਾ 40 ਲੱਖ ਦੇ ਕੇ ਜਾਂਦੇ ਆ ਜੀ, ਹਨਾ। ਜਿਹੜਾ ਜਿਹਨੇ ਇੱਥੇ ਪਹੁੰਚ ਗਿਆ ਉਹਨੇ ਆਹੀ ਚੀਜ਼ ਕਰਨੀ ਹੈ। ਪਰ ਉਹ ਸੋਚ ਕੇ ਆਉਂਦੇ ਸੀ, ਪਰ ਅੱਜ ਉਹ ਸੋਚ ਕੇ ਵਾਲੇ ਬੰਦੇ ਨਹੀਂ ਹੈਗੇ ਜਿਹੜੇ ਇਹ ਕੰਮ ਕਰ ਰਹੇ। ਅੱਜ ਉਹ ਬੰਦੇ ਨੇ ਜਿਨ੍ਹਾਂ ਨੇ ਸਟੱਡੀ ਲਿੱਤੀ, ਸਟੱਡੀ ਕਹਿਣ ਨੂੰ ਸਟੱਡੀ ਲਿੱਤੀ, ਪਰ ਉਹਨਾਂ ਨੇ ਉਹ ਪੈਸੇ ਜਿਹੜੇ ਦਿੱਤੇ ਆ ਉਹ PR ਲੈਣ ਲਈ ਦਿੱਤੇ, ਸਟੱਡੀ ਬਾਈ ਨਹੀਂ ਕੀਤੀ ਉਹਨਾਂ ਨੇ। ਉਹਨਾਂ ਨੇ PR ਬਾਈ ਕੀਤੀ ਹੈ ਇਨਡਾਇਰੈਕਟਲੀ। ਉਹਨਾਂ ਦੇ ਮਾਈਂਡ ਇਹੀ ਹੈ, ਉਹਨਾਂ ਦੇ ਪੇਰੈਂਟਸ ਦੇ ਮਾਈਂਡ ਸੈਟ ਇਹੀ ਹੈ ਕਿ ਵੀ ਇਹ ਹੁਣ ਚਲਾ ਗਿਆ, ਇਹ ਹੁਣ PR ਲੈ ਕੇ ਆਊਗਾ। ਇਸ਼ੂ ਇਹ ਹੋਇਆ ਕਿ ਹੁਣ ਉਹ ਸਟੱਡੀ ਦਾ ਜਿਹੜਾ ਰੂਟ ਸੀ ਉਹ PR ਨੂੰ ਤੁਹਾਨੂੰ ਪਹੁੰਚਾ ਨਹੀਂ ਰਿਹਾ। ਹੁਣ ਤਾਂ ਕਰਕੇ ਜਿਹੜਾ ਹੈ ਉਹ ਨੰਬਰ, ਹੁਣ ਜਿੱਥੋਂ ਵੀ ਸਟੂਡੈਂਟ ਕੋਈ ਹੋਏਗਾ, ਜੇ ਉਹ ਘਰ ਵਾਪਸ ਜਾਣ ਦੀ ਕੰਡੀਸ਼ਨ 'ਚ ਨਹੀਂ ਹੈਗਾ, ਭਾਵੇਂ ਉਹ ਇੰਡੀਆ ਦਾ, ਪੰਜਾਬ ਦਾ ਜਾਂ ਕਿਸੇ ਵੀ ਕੰਟਰੀ ਦਾ, ਉਹ ਫਿਰ ਇਹਦੇ ਬਾਰੇ ਸੋਚੇਗਾ। ਇਹ ਉਹ ਸਿਚੁਏਸ਼ਨ ਆ
ਜਦੋਂ ਜਦੋਂ ਤੁਸੀਂ ਐਪਲੀਕੇਸ਼ਨ ਲਾ ਦਿੰਦੇ ਜੇ ਜਗਪ੍ਰੀਤ, ਕਿੰਨੀ ਕੁ ਦੇਰ ਲੱਗਦੀ ਹੈ ਤੁਹਾਡਾ ਫੈਸਲਾ ਹੋਣ ਚ ਇੱਕ ਅਸਾਈਲਮ ਦੀ ਐਪਲੀਕੇਸ਼ਨ ਨੂੰ?
ਸਰ। ਪਹਿਲੇ ਤਾਂ ਜਿਹੜੀ ਹੀਅਰਿੰਗ ਸੀਗੀ ਉਸ ਇੱਕ ਸਾਲ ਬਾਅਦ ਆਉਂਦੀ ਸੀ, ਜਿਹੜੀ ਨਾਰਮਲ ਰੂਟੀਨ ਸੀ।
ਹੂੰ ਹੂੰ ਹੂੰ
ਹੁਣ ਜਿੱਦਾਂ ਇਹ ਕੇਸਿਸ ਲੱਗ ਰਹੇ ਨੇ, ਔਰ ਇਹ ਤਾਂ ਹੈ ਨਹੀਂ ਕਿ ਜੇ ਕੇਸਿਸ ਡਬਲ ਹੋ ਗਏ ਤੇ ਇਹਨਾਂ ਨੇ ਜਿਹੜੇ ਐਡਮਿਨਿਸਟ੍ਰੇਟਰ ਜਾਂ ਜਿਹੜੇ ਜੁਡੀਸ਼ਰੀ ਆ ਉਹਦੇ ਚ ਕੋਈ ਇਹਨਾਂ ਨੇ ਸੀਟਾਂ ਵਧਾ ਕੇ ਡਬਲ ਕਰਤੀ,
ਹੂੰ ਹੂੰ
ਕੁਝ ਵੀ ਨਹੀਂ ਕੀਤਾ ਜੀ। ਹੁਣ ਜੇ ਨੰਬਰ ਆਫ ਕੇਸਿਸ ਤਿੰਨ ਗੁਣਾ ਹੋ ਗਏ ਨੇ ਤੇ ਤੁਸੀਂ ਆਪੇ ਸਮਝ ਲਓ ਵੀ ਸਾਲ ਦੇ 3 ਸਾਲ ਲੱਗਣੇ।
ਸੋ 3-3 ਸਾਲ, ਇਹਦਾ ਮਤਲਬ ਹੈ ਵੀ ਇਹ 3 ਸਾਲ ਇਹ ਲੋਕ ਇੱਥੇ ਰਹਿਣਗੇ ਔਰ ਜਦੋਂ ਇੱਥੇ ਰਹਿੰਦੇ ਨੇ ਤੇ ਕੰਮ ਕਰ ਸਕਦੇ ਆ ਔਰ ਸਰਕਾਰ ਵੱਲੋਂ ਇਹਨਾਂ ਨੂੰ ਕੋਈ ਮਦਦ ਮਿਲਦੀ ਹੈ?
ਜੀ। ਇਹਨਾਂ ਨੂੰ ਇਹ ਇੱਕ ਸਭ ਤੋਂ ਪਹਿਲਾਂ ਇਹਨਾਂ ਦਾ ਸਟੈਪ ਹੁੰਦਾ, ਇਹਨਾਂ ਨੂੰ ਮੈਡੀਕਲ ਮਿਲਦੀ ਹੈ ਜੀ, ਤੇ ਉਸ ਤੋਂ ਬਾਅਦ ਇਹਨਾਂ ਨੂੰ ਵਰਕ ਪਰਮਿਟ ਜਾਂ ਸਟੱਡੀ ਪਰਮਿਟ, ਡਿਪੈਂਡਿੰਗ ਅਪਨ ਜੋ ਤੁਸੀਂ ਚਾਹੁੰਦੇ ਹੋ, ਉਹ ਦੋਨਾਂ ਚੋਂ ਕੋਈ ਵੀ ਅਪਲਾਈ ਕਰ ਸਕਦੇ ਹੋ ਤੁਸੀਂ।
ਓਕੇ ਓਕੇ
ਤੇ ਉਹ ਉਸ ਤੋਂ ਬਾਅਦ ਜੇ ਤੁਸੀਂ ਕੰਮ ਨਹੀਂ ਤੁਹਾਡੇ ਕੋਲ ਹੈਗਾ, ਜੇ ਡਿਊਰਿੰਗ ਜਦੋਂ ਤੱਕ ਵਰਕ ਪਰਮਿਟ ਨਹੀਂ ਆਉਂਦਾ ਤੁਹਾਡਾ, ਜਿਹੜਾ ਕਿ ਇਨਸਾਈਡ ਕੈਨੇਡਾ ਅੱਜ ਕੱਲ 125 ਦਿਨ ਵਰਕਿੰਗ ਡੇਜ਼, ਮਤਲਬ 5 ਮਹੀਨੇ, 5 ਮਹੀਨੇ ਲੱਗ ਰਹੇ ਆ। 5 ਮਹੀਨੇ ਤੱਕ ਤਾਂ ਇਹਨਾਂ ਨੇ ਤੁਹਾਨੂੰ ਦੇਣਾ ਹੀ ਦੇਣਾ, ਜਦੋਂ ਤੱਕ ਤੁਹਾਡਾ ਵਰਕ ਪਰਮਿਟ ਘੁੰਮ ਕੇ ਨਹੀਂ ਆਉਂਦਾ, ਉੱਥੋਂ ਨਹੀਂ ਆਉਂਦਾ ਪਾਸ ਹੋ ਕੇ।
ਕਿੰਨੇ ਪੈਸੇ ਮਿਲਦੇ ਆ 5 ਮਹੀਨਿਆਂ ਵਾਸਤੇ?
ਇਹਦਾ ਇਹ ਹੈਗਾ ਜੀ, ਇੱਥੇ ਜਿਹੜਾ ਹੈ ਉਹ $730 ਦੇ ਕਰੀਬ ਇੱਥੇ ਮਿਲਦੇ ਆ, $733, ਤੇ ਕਿਊਬੈਕ ਦੇ ਵਿੱਚ $800 ਮਿਲਦੇ ਆ।
ਹੂੰ ਹੂੰ
ਕੋਈ ਜ਼ਿਆਦਾ ਫਰਕ ਨਹੀਂ, ਪਰ ਇਹ ਉਸ ਤੋਂ ਬਾਅਦ ਵੀ ਕੰਟੀਨਿਊ ਰਹਿੰਦੇ ਆ। ਜੇ ਤੁਸੀਂ ਕਹੋ ਜੀ ਮੈਂ ਤਾਂ ਮਤਲਬ ਕੰਮ ਨਹੀਂ ਮੈਨੂੰ ਮਿਲ ਰਿਹਾ, ਫਿਰ ਉਹ ਇਸ ਤਰ੍ਹਾਂ ਚੱਲਦਾ ਜੀ।
ਹੂੰ ਹੂੰ ਹੂੰ
ਮਤਲਬ ਇਹ ਇੱਕ ਸਮਝ ਲਓ ਵੀ ਇਹ ਕਾਸਟ ਹੈ ਲੋਕਾਂ ਤੇ ਜਿਹੜੀ ਕਿ ਇਹ ਪਾ ਰਹੇ ਨੇ ਜਸਟ ਫॉर ਮੇਨਟੇਨਿੰਗ there system.
ਤੇ ਜੇ ਤੁਸੀਂ ਕਹੋ ਵੀ ਅਸੀਂ ਪੜ੍ਹਨਾ ਵਾ ਤੇ ਫਿਰ ਫੀਸ ਦੇ ਵਿੱਚ ਵੀ ਫਰਕ ਹੁੰਦਾ ਕੋਈ?
ਫੀਸ ਦਾ ਇਹ ਹੈ ਜੀ ਕਿ ਸਾਰੇ ਕਾਲਜ ਜਿਹੜੇ ਨੇ ਉਹ ਇਹਨੂੰ ਨਹੀਂ ਕਰਦੇ, ਪਰ ਜਿਹੜੇ ਜਦੋਂ ਤੁਸੀਂ ਪ੍ਰੋਟੈਕਟਡ ਸਟੇਟਸ ਤੇ, ਮੀਨਸ ਕਿ ਵੀ ਤੁਹਾਡਾ ਰਿਫਿਊਜੀ ਕਲੇਮ ਜਿਹੜਾ ਪ੍ਰਿੰਸੀਪਲੀ ਐਗਰੀ ਕਰ ਗਿਆ, ਰਾਈਟ, ਤੁਹਾਨੂੰ ਨੋਟਿਸ ਆ ਗਿਆ ਕਿ ਤੁਸੀਂ ਕਲੇਮੈਂਟ ਤੁਹਾਡਾ ਅਪਰੂਵ ਹੋ ਗਿਆ, ਤੇ ਜਿਹੜਾ ਅਪਰੂਵ ਹੋ ਜਾਂਦਾ ਉਹ ਫਿਰ ਐਟ ਪਾਰ ਆ ਜਾਂਦਾ ਪਰਮਨੈਂਟ ਰੈਜ਼ੀਡੈਂਟ ਤੇ ਸਿਟੀਜ਼ਨ ਵਾਸਤੇ।
ਓਕੇ, ਸੋ ਇਹਦਾ ਫਿਰ ਜਿਹੜੇ, ਕਿਉਂਕਿ ਇੱਕ ਤਰੀਕੇ ਦਾ ਇਹ ਫਿਰ ਇਨਡਾਇਰੈਕਟਲੀ ਇੱਥੋਂ ਦੇ ਲੋਕਾਂ ਦੇ ਉੱਤੇ, ਇੱਥੋਂ ਦੇ ਸਿਟੀਜ਼ਨਸ ਤੇ ਬੋਝ ਪੈ ਜਾਊਗਾ, ਤੇ ਫਿਰ ਉਹਨਾਂ ਵੱਲੋਂ ਕੋਈ ਰਿਜ਼ੈਂਟਮੈਂਟ ਵੀ ਹੈ ਇਸ ਜੋ ਕੁਝ ਹੋ ਰਿਹਾ ਇਹਦੇ ਉੱਪਰ?
ਸਰ, ਇਹ ਐਕਚੁਅਲੀ ਦੇਖੋ, ਸੀਨ ਇਹ ਹੈ ਕਿ ਉਧਰੋਂ ਇਹ ਸੀਗਾ ਕਿ ਵਰਕਰ ਜ਼ਿਆਦਾ ਆ ਗਿਆ ਜੀ, ਸਟੂਡੈਂਟ ਜ਼ਿਆਦਾ ਆ ਗਿਆ, ਬੋਝ ਪੈ ਗਿਆ ਸਿਸਟਮ ਤੇ, ਗਰੋਸਰੀ ਵੱਧ ਗਈ, ਰੈਂਟਸ ਵੱਧ ਗਏ, ਹੋਰ ਅਮੈਨਿਟੀਜ਼ ਜਿਹੜੀਆਂ ਨੇ ਹੈਲਥ ਦੀਆਂ, ਜਿਹੜੀਆਂ ਕਿ ਫ੍ਰੀ ਨੇ, ਉਹਨਾਂ ਦੇ ਉੱਪਰ ਲੋਡ ਪੈ ਗਿਆ। ਤੇ ਉਹ ਹੁਣ ਇਹ ਉਸ ਹਿਸਾਬ ਨਾਲ ਕਿ ਵੀ ਜੀ ਅਸੀਂ ਇਹਨੂੰ ਕਵਰ ਕਰ ਰਹੇ ਹਾਂ ਲੋਕਾਂ ਨੂੰ, ਆਪਣੇ ਲੋਕਾਂ ਨੂੰ ਦੱਸਣ ਲਈ ਕਿ ਦੇਖੋ ਜੀ, ਅਸੀਂ ਇਹਨਾਂ ਨੂੰ ਵਾਪਸ ਭੇਜ ਰਹੇ ਹਾਂ।
ਹੂੰ ਹੂੰ ਹੂੰ
ਉਸ ਕਰਕੇ ਇਹ ਪ੍ਰੋਗਰਾਮ ਨੂੰ ਇਹਨਾਂ ਨੇ ਜਿਵੇਂ ਕੰਟੀਨਿਊ ਰੱਖਿਆ ਵੀ ਉਹਦੇ ਤੇ ਕੋਈ ਥਾਟ ਨਹੀਂ ਦੇ ਰਹੇ। ਹੁਣ ਉਸ ਦਾ ਜਿਹੜਾ ਰੀਪਰਕਸ਼ਨ ਆ ਰਿਹਾ, ਹੁਣ ਇਹ ਆ ਰਿਹਾ, ਇਹਦਾ ਮਤਲਬ ਇਹ ਹੈ ਕਿ ਵੀ ਉਹ ਖੂਹ ਤੇ ਖਾਈ ਵਾਲੀ ਗੱਲ ਹੈ ਜੀ।
ਹੂੰ
ਪਰ ਇਹ ਸਮਝ ਨਹੀਂ ਪਾ ਰਹੀ ਸਰਕਾਰ, ਉਹਨੂੰ ਪ੍ਰੋਪਰ ਐਨਾਲਾਈਜ਼ ਨਹੀਂ ਕਰ ਪਾ ਰਹੀ ਪ੍ਰੋਬਲਮ ਨੂੰ ਕਿ ਲੋਕਾਂ ਨੇ ਜੇ ਇੱਕ ਪਾਸੋਂ ਲੋਕੀ ਥੋੜੇ ਜਿਹੇ ਖੁਸ਼ ਹੋਣਗੇ ਇਹਨਾਂ ਦੇ, ਤੇ ਦੂਜੇ ਪਾਸੇ ਇਹਦੇ ਕਰਕੇ ਪ੍ਰੋਬਲਮ ਆਏਗੀ।
ਹੂੰ ਹੂੰ
ਪਰ ਮਤਲਬ ਕੋਈ ਇਸ ਤਰ੍ਹਾਂ ਦਾ ਇੱਥੇ ਸਰ ਨਹੀਂ ਹੈਗਾ ਸਿਸਟਮ ਕਿ ਵੀ ਸਰਕਾਰ ਨੂੰ ਬਿਲਕੁਲ ਹੀ ਬੰਦ ਕਰਤਾ ਜਾਏ, ਹਨਾ, ਕਿ ਵੀ ਆਪਣੇ ਤਾਂ ਉੱਥੇ ਸੜਕਾਂ ਤੇ ਜਾਮ ਲੱਗ ਜਾਂਦੇ ਆ ਤੇ ਚਲੋ ਜੀ 4 ਦਿਨ ਸਰਕਾਰ ਕਹਿੰਦੀ ਠੀਕ ਹੈ ਜੀ, ਕਰ ਲਓ।
ਹਾਂ ਹਾਂ
ਇੱਥੇ ਅਜੇ ਉਹ ਟ੍ਰੈਂਡ ਨਹੀਂ ਆਇਆ, ਪਰ ਜਿਸ ਤਰ੍ਹਾਂ ਦੀਆਂ ਸਰਕਾਰ ਦੀਆਂ ਪਾਲਿਸੀਆਂ, ਮੈਨੂੰ ਲੱਗਦਾ ਗੋਰੇ ਵੀ ਸੜਕਾਂ ਤੇ ਆ ਜਾਣ।
ਉਹ ਪਰ ਇਹ ਫਿਰ ਤੁਹਾਡਾ ਕੀ ਐਕਸਪੀਰੀਅੰਸ ਹੈ, ਕਿਉਂਕਿ ਤੁਸੀਂ ਕਈ ਸਾਲਾਂ ਤੋਂ ਆਪਣੀ ਇਮੀਗ੍ਰੇਸ਼ਨ ਕੰਸਲਟੈਂਸੀ ਚਲਾ ਰਹੇ ਜੇ, ਕਿ ਜਿਹੜੇ ਲੋਕੀ ਅਸਾਈਲਮ ਲਾਉਂਦੇ ਆ ਐਪਲੀਕੇਸ਼ਨ, ਉਹਨਾਂ ਚੋਂ ਕਿੰਨੀ ਕੁ ਪਰਸੈਂਟੇਜ ਆ ਜਿਨ੍ਹਾਂ ਨੂੰ ਫਾਈਨਲੀ ਡਿਪੋਰਟ ਹੋਣਾ ਪੈਂਦਾ ਜਾਂ ਵਾਪਸ ਜਾਣਾ ਪੈਂਦਾ, ਤੇ ਕਿੰਨੇ ਕੁ ਪਰਸੈਂਟੇਜ ਆ ਜਿਹੜੇ ਇੱਥੇ ਐਡਜਸਟ ਹੋ ਜਾਂਦੇ ਆ, ਜਿਨ੍ਹਾਂ ਨੂੰ ਅਸਾਈਲਮ ਮਿਲ ਜਾਂਦਾ ਵਾ ਫਾਈਨਲੀ, ਜਾਂ ਫਿਰ ਇੱਧਰ ਉੱਧਰ ਉਹ ਕੈਨੇਡਾ, ਅਮਰੀਕਾ ਵਗੈਰਾ ਚਲੇ ਜਾਂਦੇ ਆ, ਅੰਡਰਗਰਾਉਂਡ ਹੋ ਜਾਂਦੇ ਆ?
ਜੀ ਸਰ, ਜਿਹੜਾ ਤੁਸੀਂ ਇਹ ਦੇਖੋ ਕਿ ਇੱਥੇ 10-10 ਸਾਲ ਤੋਂ ਲੋਕੀ ਬੈਠੇ ਹੋਏ ਆ, 15-15 ਸਾਲ ਤੋਂ, ਜਿਨ੍ਹਾਂ ਦੀ ਅਸਾਈਲਮ ਰਿਫਿਊਜ਼ ਹੋ ਚੁੱਕੀ ਹੈ।
ਉਹ ਉਹ ਫਿਰ ਕਿਵੇਂ ਬਹਿੰਦੇ ਇੱਥੇ?
ਇਹਨਾਂ ਬਸ ਇਲੀਗਲ ਰਹਿ ਰਹੇ ਆ ਜੀ।
ਅੰਡਰਗਰਾਉਂਡ, ਇਲੀਗਲ?
ਸਰ, ਇਹਨਾਂ ਕੋਲ ਇੰਨਾ ਤਕੜਾ ਸਿਸਟਮ ਨਹੀਂ ਹੈਗਾ ਕਿ ਇਹ ਉਹਨਾਂ ਨੂੰ ਟਰੈਕ ਕਰ ਸਕਣ, ਉਹਨਾਂ ਨੂੰ ਫੜ ਸਕਣ ਤੇ ਉਹਨਾਂ ਨੂੰ ਵਾਪਸ ਉਹਨਾਂ ਦੀਆਂ ਕੰਟਰੀਜ਼ ਭੇਜ ਸਕਣ।
ਹੂੰ ਹੂੰ ਇਹਦਾ ਕੋਈ ਅਸਰ, ਇਹਦਾ ਜਗਪ੍ਰੀਤ, ਇਹਦਾ ਕੋਈ ਅਸਰ ਇੱਥੋਂ ਦੀ ਅਮਨ ਕਾਨੂੰਨ ਵਿਵਸਥਾ ਦੇ ਉੱਤੇ ਵੀ ਪਿਆ ਵਾ, ਕੋਈ ਸੁਰੱਖਿਆ ਦੇ ਉੱਪਰ ਵੀ ਪਿਆ?
ਇਹਨਾਂ ਕੋਲ ਉਹ ਮੈਕੈਨਿਜ਼ਮ ਹੀ ਹੈ ਨਹੀਂ। ਜੀ, ਉਹਦੇ ਚ ਦੇਖੋ, ਇਹਦੇ ਚ ਇੰਨਾ ਜ਼ਰੂਰ ਫਰਕ ਪੈਣਾ ਕਿ ਵੀ ਜਦੋਂ ਇਹ ਬੱਚਾ ਜਿਹੜਾ ਕਿ ਹੁਣ ਪੀਆਰ ਨਹੀਂ ਹੋਣ ਜਾ ਰਿਹਾ, ਉਹਨੂੰ ਪਤਾ ਹੈ ਕਿ ਵੀ ਮੇਰੀ ਪੀਆਰ ਦਾ ਕੋਈ ਸਕੋਪ ਨਹੀਂ ਤੇ ਮੇਰਾ ਵਰਕ ਪਰਮਿਟ ਵੀ ਖਤਮ ਹੋ ਰਿਹਾ ਜਾਂ ਹੋ ਜਾਣਾ, ਤੇ ਉਸ ਤੋਂ ਇਲਾਵਾ ਜਿਹੜੇ ਅੱਜ ਵਿਜ਼ਟਰ ਤੇ ਆਏ ਹੋਏ ਨੇ ਜਾਂ ਜਿਨ੍ਹਾਂ ਕੋਲ ਵਰਕ ਪਰਮਿਟ ਨਹੀਂ ਹੈਗਾ, ਉਹਨਾਂ ਨੂੰ ਛੱਡ ਕੇ ਲੋਕਾਂ ਕੋਲ ਵੈਸੇ ਹੀ ਕੰਮ ਨਹੀਂ ਹੈਗਾ। ਤੇ ਉਹ ਜੇ ਕੰਮ ਨਹੀਂ ਹੋਏਗਾ ਨਾ ਵੀ ਇੱਥੇ ਹੈ, ਵਾਪਸ ਜਾ ਵੀ ਨਹੀਂ ਸਕਦਾ, ਤੇ ਫਿਰ ਉਹ ਇੱਕ ਸੈੱਟ ਲਾਈਕ ਉਹਦੀ ਇਨਕਲਾਈਨੇਸ਼ਨ ਹੋਏਗੀ ਕਿ ਵੀ ਚੱਲ ਮੈਂ ਇਧਰੋਂ ਉਧਰੋਂ ਕਿਤੇ ਝਪੱਟਾ ਮਾਰ ਲਾਂ, ਕੋਈ ਕ੍ਰਾਈਮ 'ਚ ਵੜ ਜਾਂ, ਤੇ ਉਹ ਚੀਜ਼ ਨੂੰ ਇਹ ਨਜ਼ਰਅੰਦਾਜ਼ ਕਰ ਰਹੇ ਜੀ।
ਓਕੇ, ਜਗਪ੍ਰੀਤ ਬਾਵਾ ਜੀ, ਬਹੁਤ ਬਹੁਤ ਧੰਨਵਾਦ। ਤੁਸੀਂ ਬਹੁਤ ਐਸਪੈਕਟਸ ਦੇ ਉੱਤੇ ਚਾਨਣ ਪਾਇਆ। ਮੇਰੇ ਖਿਆਲ ਜਿਹੜੇ ਸਾਡੇ ਲਿਸਨਰਸ ਆ, ਕਾਫੀ ਨੂੰ ਪਤਾ ਵੀ ਲੱਗ ਗਿਆ ਹੋਊਗਾ ਵੀ ਇੱਥੋਂ ਦੇ ਕੀ ਹਾਲਾਤ ਨੇ ਔਰ ਜੇ ਤੁਸੀਂ ਐਪਲੀਕੇਸ਼ਨ ਲਾਉਂਦੇ ਜੇ ਤੇ ਉਹਦੇ ਕੀ ਪ੍ਰੋਜ਼ ਐਂਡ ਕੌਨਸ ਆ। ਬਹੁਤ ਮਿਹਰਬਾਨੀ।
Thank you brother, thank you. ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।